ਤੂੰ ਖਿੱਚ ਦੇ। ਸੁਰਪੁਰੇ ਗੱਠ ਨਹੀਂ ਹਾਂ।
ਮੰਗਾ ਲਓ, ਮੰਗਾ ਲਓ, ਮੰਗਾ ਲਓ। ਹੋ ਗਈ ਡਾਕਟਰ ਸਾਹਿਬ ਨਾਲ ਹੋ ਗਈ ਗੱਲ।
ਅੱਜ ਪੰਦਰਾਂ ਅਗਸਤ, ਸਾਰੇ ਦੇਸ਼ ਵਾਸੀਆਂ ਨੂੰ ਆਜ਼ਾਦੀ ਦਿਹਾੜੇ ਦੀਆਂ ਲੱਖ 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 ਮੁਬਾਰਕਾਂ। ਅਸੀਂ ਅਰਦਾਸ ਕਰਦੇ ਹਾਂ, ਬੇਨਤੀ ਕਰਦੇ ਹਾਂ, ਜੋਦੜੀ ਕਰਦੇ ਹਾਂ ਕਿ ਹਰੇਕ ਦੇ ਘਰਾਂ ਦੇ ਵਿੱਚ ਖੁਸ਼ੀਆਂ ਖੇੜੇ ਆਉਣ, ਹਰੇਕ ਪਰਿਵਾਰ ਜਿਹੜੇ ਆ ਉਹ ਆਜ਼ਾਦੀ ਦਾ ਨਿੱਘ ਮਾਣ ਸਕਣ। ਅੱਜ ਦਾ ਜਿਹੜਾ ਦਿਹਾੜਾ ਬਹੁਤ ਪਵਿੱਤਰ ਦਿਹਾੜਾ। ਸਾਡੇ ਯੋਧਿਆਂ ਨੇ ਸ਼ਹੀਦ ਭਗਤ ਸਿੰਘ, ਕਰਤਾਰ ਸਿੰਘ ਸਰਾਭਾ, ਊਧਮ ਸਿੰਘ, ਸਾਰੇ ਜਿੰਨੇ ਵੀ ਸਾਡੇ ਗਦਰੀ ਸਾਥੀ ਸੀ, ਹੋਰ ਜਿੰਨੇ ਵੀ ਸਾਡੇ ਦੇਸ਼ ਦੇ ਸਭ ਤੋਂ ਵੱਧ ਕੁਰਬਾਨੀਆਂ ਸਾਡੇ ਪੰਜਾਬੀਆਂ ਨੇ ਦਿੱਤੀਆਂ, ਨੱਬੇ ਪਰਸੈਂਟ ਕੁਰਬਾਨੀਆਂ ਸਾਡੇ ਪੰਜਾਬੀਆਂ ਨੇ ਦਿੱਤੀਆਂ ਤੇ ਸਾਡੇ ਦੇਸ਼ ਦੇ ਅੰਨ ਭੰਡਾਰ ਦੇ ਵਿੱਚ ਸਤਵੰਜਾ ਪਰਸੈਂਟ ਤੋਂ ਵੱਧ ਦਾ ਜਿਹੜਾ ਹੈਗਾ ਅੰਨ ਦਾ ਸਾਡੇ ਪੰਜਾਬੀਆਂ ਨੇ ਪਾਇਆ। ਸੋ ਇਸ ਆਜ਼ਾਦੀ ਦਿਹਾੜੇ ਦੀਆਂ ਜੋ ਸਾਡੇ ਪੰਜਾਬ ਦੇ ਲੋਕ, ਪੰਜਾਬ ਦੇ ਨੌਜਵਾਨ ਜਿਸ ਤਰੀਕੇ ਦੇ ਨਾਲ ਅੱਜ ਵੀ ਆਜ਼ਾਦੀ ਨੂੰ ਬਚਾਉਣ ਦੇ ਲਈ, ਸਾਡੇ ਦੇਸ਼ ਨੂੰ ਬਚਾਉਣ ਦੇ ਲਈ ਸ਼ਹੀਦੀਆਂ ਪ੍ਰਾਪਤ ਕਰ ਰਹੇ ਆ, ਜਿਸ ਤਰੀਕੇ ਨਾਲ ਹੌਲਦਾਰ ਸ਼ਹੀਦ ਮਨਦੀਪ ਸਿੰਘ ਜੀ Chankoian, ਜਿਨ੍ਹਾਂ ਦੇ ਅਸੀਂ ਅੱਜ ਬੁੱਤ ਤੇ ਆਏ ਆ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ, ਔਰ ਇਹ ਬਹੁਤ ਪਵਿੱਤਰ ਦਿਹਾੜਾ ਵਾ ਔਰ ਇਸ ਦਿਹਾੜੇ ਨੂੰ ਸਾਨੂੰ ਸਾਰਿਆਂ ਨੂੰ ਯਾਦ ਰੱਖਣਾ ਚਾਹੀਦਾ। ਔਰ ਮੈਂ ਸਾਡੇ ਨੌਜਵਾਨਾਂ ਨੂੰ ਇਹੀ ਅਪੀਲ ਕਰਦਾ ਕਿ ਆਓ ਅੱਜ ਆਪਾਂ ਇਸ ਆਜ਼ਾਦੀ ਦਿਹਾੜੇ ਪ੍ਰਣ ਕਰੀਏ ਕਿ ਅਸੀਂ ਨਸ਼ਿਆਂ ਤੋਂ ਮੁਕਤੀ ਪਾਵਾਂਗੇ। ਔਰ ਇਸ ਲਈ ਬਹੁਤ ਜ਼ਰੂਰੀ ਹੈ, ਜੇ ਅਸੀਂ ਨਸ਼ਿਆਂ ਤੋਂ ਮੁਕਤੀ ਪਾਉਣ ਲਈ ਜਿਹੜੇ ਲੀਡਰ ਗੱਲ ਕਰਦੇ ਆ, ਜੇ ਮੇਰੇ ਵਰਗਾ ਲੀਡਰ ਅੱਜ ਗੱਲ ਕਹਿੰਦਾ ਕਿ ਮੈਂ ਖੁਦ ਨਸ਼ੇ ਤੋਂ ਮੁਕਤੀ ਪਾਈ ਆ, ਇਹਦੇ ਲਈ ਅੱਜ ਮੈਂ ਆਪਣਾ ਇੱਕ ਡੋਪ ਟੈਸਟ ਕਰਾਉਣ ਹੁਣ ਖੰਨੇ ਵੀ ਜਾ ਰਿਹਾ, ਤਾਂ ਕਿ ਅਸੀਂ ਸੇਧ ਦਈਏ ਲੋਕਾਂ ਨੂੰ ਕਿ ਚਾਨਣ ਮਨਾਰੇ ਬਣੀਏ। ਕਹਿੰਦੇ ਵੀ ਕੋਈ ਕਿਸੇ ਦਾ ਬੱਚਾ ਗੁੜ ਖਾਂਦਾ ਸੀ, ਉਹ ਬਾਬੇ ਸੰਤ ਮਹਾਂਪੁਰਖ ਕੋਲ ਲੈ ਗਿਆ। ਮਹਾਂਪੁਰਖ ਨੂੰ ਕਹਿੰਦਾ, ਕਹਿੰਦੇ ਬਾਬਾ ਜੀ ਸਾਡਾ ਬੱਚਾ ਗੁੜ ਖਾਂਦਾ। ਮਹਾਂਪੁਰਖ ਕਹਿੰਦੇ ਕਹਿੰਦੇ ਵੀ ਤੁਸੀਂ ਐਂ ਕਰਿਓ, ਦਸ ਦਿਨਾਂ ਬਾਅਦ ਆਇਓ। ਤੇ ਦਸ ਦਿਨਾਂ ਬਾਅਦ ਮਾਤਾ ਉਸ ਬੱਚੇ ਨੂੰ ਫਿਰ ਲੈ ਕੇ ਜਾਂਦੀ ਹੈ, ਕਹਿੰਦੇ ਮਾਤਾ ਮਹਾਰਾਜ ਜੀ ਸਾਡਾ ਬੱਚਾ ਗੁੜ ਖਾਂਦਾ। ਤੇ ਮਹਾਰਾਜ ਜੀ ਨੇ ਕਿਹਾ ਕਿ ਬੱਚਾ ਗੁੜ ਨਾ ਖਾਇਆ ਕਰ। ਤੇ ਬੇਬੇ ਗੁੱਸੇ ਹੋ ਗਈ ਥੋੜੀ ਜਿਹੀ, ਕਹਿੰਦੀ ਵੀ ਤੂੰ ਇਹ ਗੱਲ ਤਾਂ ਪਿਛਲੇ ਜਦੋਂ ਦਸ ਦਿਨ ਪਹਿਲਾਂ ਆਏ ਸੀ ਉਦੋਂ ਵੀ ਕਹਿ ਸਕਦੇ ਸੀ ਬਾਬਾ ਜੀ। ਉਹ ਕਹਿੰਦੇ ਵੀ ਭਾਈ ਮੈਂ ਖਾਂਦਾ ਸੀ ਪਹਿਲਾਂ, ਮੈਂ ਛੱਡ ਕੇ ਦੇਖਿਆ। ਸੋ ਅੱਜ ਜਿਹੜੇ ਲੀਡਰ ਗੱਲ ਕਰਦੇ ਆ, ਅਸੀਂ ਲੋਕਾਂ ਨੂੰ ਜੇ ਵਾਕਈ ਸੇਧ ਦੇਣੀ ਆ ਤਾਂ ਅਸੀਂ ਪਹਿਲਾਂ ਆਪ ਨਸ਼ਿਆਂ ਤੋਂ ਮੁਕਤ ਹੋਈਏ, ਨਸ਼ਿਆਂ ਤੋਂ ਰਹਿਤ ਹੋਈਏ। ਸੋ ਇਹ ਇਸ ਦੇ ਲਈ ਸਾਰੇ ਜਿੰਨੇ ਵੀ ਸਾਡੇ ਨੌਜਵਾਨ ਨੇ, ਅਸੀਂ ਇਹਨਾਂ ਨੂੰ ਚੰਗੇ ਸ਼ਹਿਰੀ ਬਣਾਈਏ, ਇਹੀ ਸਾਡੀ ਅਸਲੀ ਆਜ਼ਾਦੀ ਆ। ਸਾਡੇ ਬੱਚਿਆਂ ਨੂੰ ਪੜ੍ਹਾ ਲਿਖਾ ਕੇ ਚੰਗੇ ਅਫਸਰ ਬਣਾਈਏ, ਇਹੀ ਸਾਡੇ ਲਈ ਅਸਲੀ ਆਜ਼ਾਦੀ ਆ। ਅਸੀਂ ਸਾਰੇ ਬਿਮਾਰੀਆਂ ਤੋਂ ਮੁਕਤ ਹੋਈਏ, ਇਹੀ ਸਾਡੇ ਲਈ ਅਸਲੀ ਆਜ਼ਾਦੀ ਆ। ਸੋ ਸਾਰੇ ਦੇਸ਼ ਵਾਸੀਆਂ ਨੂੰ ਇੱਕ ਵਾਰ ਫੇਰ ਆਜ਼ਾਦੀ ਦੀਆਂ ਢੇਰ ਸਾਰੀਆਂ ਮੁਬਾਰਕਾਂ।